ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਮਾਨਸਿਕ ਯੋਗਤਾ ਦਾ ਅੱਠ ਬਟਾ ਦਸ ਭਾਗ ਕਰਦੇ ਹਾਂ। ਤਰਤਾਲੀ ਨੰਬਰ ਪੇਪਰ ਦੇ ਉਨੱਤੀ ਨੰਬਰ ਸਵਾਲ ਤੇ ਪਹੁੰਚ ਗਏ ਬੇਟਾ। ਤਾਂ ਆਹ ਧਿਆਨ ਦਿਓ, ਕਹਿੰਦਾ ਪੇਪਰ ਨੂੰ ਪਹਿਲਾਂ ਇਸ ਤਰ੍ਹਾਂ ਫੋਲਡ ਕੀਤਾ, ਫਿਰ ਇਹਨੂੰ ਇਸ ਤਰ੍ਹਾਂ ਫੋਲਡ ਕਰ ਦਿੱਤਾ ਗਿਆ, ਠੀਕ ਹੈ ਬੇਟਾ। ਤਾਂ ਆਹ ਕਹਿੰਦਾ ਫਿਰ ਇੱਥੇ ਆਹ ਜਿਹੜੀ ਪੰਚ ਲਾ ਦਿੱਤਾ ਗਿਆ, ਟੀ ਟਾਈਪ ਜਿਹਾ ਹੈ ਨਾ ਸਮਥਿੰਗ। ਜਦੋਂ ਬੇਟਾ ਇਧਰੋਂ ਐ ਨੂੰ ਖੁੱਲੂਗਾ ਤੇ ਇਹ ਟੀ ਹੈ ਜਿਹੜੀ ਇਸ ਤਰ੍ਹਾਂ ਕਰਕੇ ਪੁੱਠੀ ਹੋ ਜੂ, ਪੁੱਠੀ ਹੋ ਜੂਗੀ ਤੇ ਇਹਦਾ ਜਿਹੜਾ ਇੰਜ ਨੂੰ ਮਿਰਰ ਇਮੇਜ ਹੈ ਜਿਹੜੀ ਇੱਥੇ ਬਣੂਗੀ। ਆ ਜਦੋਂ ਆਹ ਦੇਖੋ, ਆਹ ਟੀ ਜਦੋਂ ਖੁੱਲੂਗੀ ਤਾਂ ਇਸ ਤਰ੍ਹਾਂ ਦੀ ਚੀਜ਼ ਬਣ ਜਾਊਗੀ ਇਹਦੇ ਪੈਰਲਲ, ਠੀਕ ਹੈ ਬੇਟਾ। ਜਦੋਂ ਆਪਾਂ ਬੀ ਆ ਦੇਖਦੇ ਹਾਂ, ਜਦੋਂ ਇਹ ਐ ਨੂੰ ਖੁੱਲੂਗੀ ਬੇਟਾ ਤਾਂ ਇਹ ਵੀ ਮਿਰਰ ਇਮੇਜ ਹੈ ਜਿਹੜੀਆਂ ਐ ਨੂੰ ਬਣ ਜਾਣਗੀਆਂ। ਤਾਂ ਆ ਇਸ ਤਰ੍ਹਾਂ ਦੀ ਸ਼ੇਪ ਆ ਜਿਹੜੀ ਉਹ ਦਿਖਾਈ ਦਊਗੀ ਬੇਟਾ ਸਾਨੂੰ। ਇਸ ਕਰਕੇ ਬੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਤੀਹ। ਸਵਾਲ ਨੰਬਰ ਤੀਹ ਨੂੰ ਧਿਆਨ ਦੇ ਨਾਲ ਦੇਖੋ ਬੇਟਾ। ਆ ਬੇਟਾ ਚੱਕਰ ਆ, ਚੱਕਰ ਨੂੰ ਕਹਿੰਦਾ ਪਹਿਲਾਂ ਇੰਜ ਫੋਲਡ ਕੀਤਾ, ਫਿਰ ਇਹਨੂੰ ਇੰਜ ਫੋਲਡ ਕੀਤਾ, ਫਿਰ ਵਿਚਾਲੇ ਬੇਟਾ ਆਹ ਪੰਚ ਲਾ ਦਿੱਤਾ ਗਿਆ ਤੇ ਇਹਦੇ ਇੱਥੇ ਇੱਕ ਆਹ ਜ਼ੀਰੋ ਵੀ ਨਾਲ ਬਣਾ ਦਿੱਤੀ ਗਈ ਫੁੱਲ ਦੀ ਪੱਤੀ ਟਾਈਪ, ਠੀਕ ਹੈ। ਹੁਣ ਬੇਟਾ ਇਦਾਂ ਦੇ ਜਿਹੜੇ ਹੈਗੇ ਆ ਚਾਰ ਪੀਸ ਬਣਨਗੇ। ਜਦੋਂ ਇਹਨੂੰ ਐ ਨੂੰ ਖੋਲ੍ਹਿਆ ਜਾਊਗਾ ਤਾਂ ਇਹ ਇੱਕ ਪੱਤੀ ਐ ਨੂੰ ਤੇ ਇੱਕ ਜ਼ੀਰੋ ਇੱਥੇ ਨਾਲ ਬਣੂਗੀ ਇਹਦੇ, ਠੀਕ ਹੈ ਬੇਟਾ। ਆ ਜਦੋਂ ਆ ਸੀ ਵਨ ਆਕ੍ਰਿਤੀ ਦੇਖਦੇ ਹਾਂ ਬੇਟਾ, ਆਹ ਚੀਜ਼ ਬਣੂਗੀ ਅੱਧੀ, ਫਿਰ ਜਦੋਂ ਇਹ ਪੂਰਾ ਖੁੱਲ੍ਹ ਜਾਊਗਾ ਤੇ ਆਹ ਚੀਜ਼ ਇਸ ਤਰ੍ਹਾਂ ਦੀ ਦਿਖਾਈ ਦਊਗੀ। ਬੇਟਾ ਜਿਵੇਂ ਜਿਵੇਂ ਤੁਸੀਂ ਅਭਿਆਸ ਕਰੋਗੇ ਤੁਹਾਨੂੰ ਤੁਹਾਡੇ ਦਿਮਾਗ 'ਚ ਆਪਣੇ ਆਪ ਗੱਲ ਕਲੀਅਰ ਹੋਣ ਲੱਗ ਪਊਗੀ, ਇਸ ਤਰ੍ਹਾਂ ਦੀ ਆਕ੍ਰਿਤੀ ਹੈ ਜਿਹੜੀ ਉਹ ਬਣੂਗੀ। ਇਸ ਕਰਕੇ ਬੇਟਾ ਸੀ ਵਨ ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਇਕੱਤੀ। ਤਾਂ ਸਵਾਲ ਨੰਬਰ ਇਕੱਤੀ ਦੇ ਵਿੱਚ ਧਿਆਨ ਨਾਲ ਦੇਖੋ ਬੇਟਾ, ਆ ਇੱਕ ਇਸ ਤਰ੍ਹਾਂ ਦਾ ਛੇ ਭੁਜ ਹੈ। ਛੇ ਭੁਜ ਨੂੰ ਬੇਟਾ ਉਹਨੇ ਪਹਿਲਾਂ ਥੱਲੇ ਨੂੰ ਫੋਲਡ ਕੀਤਾ, ਫਿਰ ਐ ਨੂੰ ਫੋਲਡ ਕਰ ਲਿਆ ਤੇ ਇੱਥੇ ਬੇਟਾ ਆ ਤਿੰਨ ਜ਼ੀਰੋਆਂ ਦੇ ਪੰਚ ਲਾ ਦਿੱਤੇ ਗਏ, ਠੀਕ ਹੈ ਬੇਟਾ। ਜਦੋਂ ਤਿੰਨ ਜ਼ੀਰੋਆਂ ਦੇ ਪੰਚ ਲਾ ਦਿੱਤੇ ਗਏ ਤਾਂ ਬੇਟਾ ਇਹਨੂੰ ਜਦੋਂ ਐ ਨੂੰ ਖੋਲੂਗਾ ਬੇਟਾ, ਆ ਦੋ ਜ਼ੀਰੋਆਂ ਇਹਦੇ ਪੈਰਲਲ ਹੋ ਜਾਣਗੀਆਂ, ਠੀਕ ਹੈ, ਤੇ ਇੱਕ ਜ਼ੀਰੋ ਇੱਥੇ ਹੋ ਜਾਊਗੀ, ਦੋ ਤੇ ਤਿੰਨ ਤੇ ਤਿੰਨ ਛੇ ਹੋ ਜਾਣਗੀਆਂ, ਠੀਕ ਹੈ ਬੇਟਾ। ਤਾਂ ਜਦੋਂ ਅਸੀਂ ਬੇਟਾ ਧਿਆਨ ਦੇ ਨਾਲ ਦੇਖਦੇ ਹਾਂ, ਆ ਦੋ ਤੇ ਦੋ ਚਾਰ ਹੋ ਜਾਣਗੀਆਂ ਨਾ ਇਹਦੇ ਪੈਰਲਲ। ਤਾਂ ਜ ਇਹ ਜਦੋਂ ਅਸੀਂ ਬੇਟਾ ਧਿਆਨ ਦੇ ਨਾਲ ਦੇਖਦੇ ਹਾਂ ਇਹਨੂੰ ਤਾਂ ਬੇਟਾ ਆਹ ਦੇਖੋ ਸੀ ਵਨ ਆਕ੍ਰਿਤੀ 'ਚ ਆਹ ਦੋ ਦੇ ਪੈਰਲਲ ਦੋ ਇੱਧਰ ਹੋ ਗਈਆਂ, ਇੱਕ ਇੱਕ ਬਿੰਦੀ ਇੱਥੇ ਆ ਗਈ। ਜਦੋਂ ਇਹਨੂੰ ਐ ਨੂੰ ਖੋਲਾਂਗੇ ਤੇ ਇੰਨੇ ਵਰਗੀਆਂ ਹੀ ਚਾਰ ਇੱਥੇ ਤੇ ਦੋ ਇਹਦੇ ਨਾਲ ਦੀਆਂ ਬਿੰਦੀਆਂ ਇੱਥੇ ਸ਼ੋਅ ਕਰਨਗੀਆਂ। ਸੀ ਵਨ ਆਕ੍ਰਿਤੀ ਹੈ ਜਿਹੜੀ ਸਾਡਾ ਰਾਈਟ ਆਨਸਰ ਬਣਦੀ ਪਈ, ਇਸ ਕਰਕੇ ਸੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਬੱਤੀ। ਸਵਾਲ ਨੰਬਰ ਬੱਤੀ ਦੇ ਵਿੱਚ ਬੇਟਾ ਆਹ ਪੇਪਰ ਇੱਕ ਦਿੱਤਾ ਗਿਆ, ਇਹਨੂੰ ਇੱਧਰ ਨੂੰ ਫੋਲਡ ਕੀਤਾ ਗਿਆ, ਠੀਕ ਹੈ, ਇੱਧਰ ਨੂੰ ਫੋਲਡ ਕਰਕੇ ਇਹਨੂੰ ਫੇਰ ਅੱਗੋਂ ਇੰਜ ਫੋਲਡ ਕਰ ਲਿਆ ਗਿਆ। ਠੀਕ ਹੈ ਬੇਟਾ, ਤਾਂ ਆਹ ਚੀਜ਼ਾਂ ਦੇ ਪੰਚ ਲਾ ਦਿੱਤੇ ਗਏ। ਧਿਆਨ ਦੇ ਨਾਲ ਦੇਖੋ ਬੇਟਾ, ਜਦੋਂ ਇਹ ਬੇਟਾ ਖੁੱਲੂਗਾ ਤਾਂ ਆ ਅਰਧ ਚੱਕਰ ਜਿਹਾ ਹੈਗਾ। ਠੀਕ ਹੈ ਬੇਟਾ, ਤਾਂ ਇਧਰੋਂ ਜਦੋਂ ਇਹ ਉੱਪਰ ਨੂੰ ਖੁੱਲੂਗਾ ਤਾਂ ਅਰਧ ਚੱਕਰ ਕੀ ਹੋਊਗਾ? ਕੁਛ ਇਹ ਚੱਕਰ ਅੱਗੇ ਨੂੰ ਵੱਧ ਜਾਊਗਾ। ਠੀਕ ਹੈ, ਇਸ ਤਰ੍ਹਾਂ ਦੀ ਬੇਟਾ ਸ਼ੇਪ ਬਣ ਜਾਊਗੀ। ਆ ਜਦੋਂ ਖੁੱਲੂਗਾ ਆਹ ਸ਼ੇਪ ਬਣ ਜਾਊਗੀ। ਠੀਕ ਹੈ, ਧਿਆਨ ਦਿਓ, ਠੀਕ, ਕਿਉਂਕਿ ਇਹਦੇ ਥੱਲੇ ਆ ਆ ਵੀ ਲੱਗਿਆ ਹੋਇਆ ਨਾ, ਇਹ ਖੁੱਲਿਆ ਤੇ ਆਹ ਸ਼ੇਪ ਬਣ ਜੂਗੀ। ਜਦੋਂ ਇੱਥੋਂ ਫਿਰ ਅੱਗੇ ਖੁੱਲ ਜੂਗਾ ਇਹ, ਤੇ ਫਿਰ ਆਹ ਸ਼ੇਪ ਆ ਜਿਹੜੀ ਬੇਟਾ ਦਿਖਾਈ ਦੇਣ ਲੱਗ ਪਊਗੀ। ਠੀਕ ਹੈ ਬੇਟਾ, ਤਾਂ ਗੱਲ ਸਮਝ ਲੱਗ ਗਈ ਬੇਟਾ ਕਿਸ ਤਰ੍ਹਾਂ ਦਾ ਆਕਾਰ ਸਾਨੂੰ ਦਿਖਾਈ ਦਊਗਾ। ਬੱਤੀ ਨੰਬਰ ਦੇ ਵਿੱਚ ਬੇਟਾ ਬੀ ਵਨ ਸਾਡਾ ਰਾਈਟ ਆਨਸਰ ਬਣੂਗਾ। ਬੀ ਵਨ ਨੂੰ ਅਸੀਂ as a right answer tick ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਤੇਤੀ। ਸਵਾਲ ਨੰਬਰ ਤੇਤੀ ਦੇ ਵਿੱਚ ਬੇਟਾ ਪਹਿਲਾਂ ਕਾਗਜ਼ ਐ ਨੂੰ ਮੋੜਿਆ ਗਿਆ, ਫਿਰ ਇਧਰੋਂ ਐ ਨੂੰ ਮੋੜ ਦਿੱਤਾ ਗਿਆ, ਫਿਰ ਆ ਬੇਟਾ ਪੰਚ ਲਾ ਦਿੱਤੇ ਗਏ ਇਹਦੇ ਤੇ। ਠੀਕ ਹੈ, ਇੱਕ ਇੱਥੇ ਲਾ ਦਿੱਤਾ ਗਿਆ, ਇੱਕ ਇੱਥੇ ਤੇ ਇੱਕ ਇੱਥੇ। ਇਹ ਜਦੋਂ ਬੇਟਾ ਇੰਜ ਨੂੰ ਖੁੱਲੂਗਾ, ਠੀਕ ਹੈ, ਤਾਂ ਕੀ ਹੋਊਗਾ? ਇੰਜ ਨੂੰ ਖੁੱਲ ਕੇ ਆਹ ਪੰਚ ਆ ਜਿਹੜੇ ਆ ਤਾਂ ਆ ਆ ਜ਼ੀਰੋ ਪੂਰੀ ਹੋ ਜੂਗੀ ਇੱਥੇ। ਠੀਕ ਹੈ ਬੇਟਾ, ਗੱਲ ਸਮਝਦੇ ਪਏ ਆ ਬੇਟਾ? ਇਧਰੋਂ ਐ ਨੂੰ ਮੋੜਿਆ ਹੋਇਆ ਹੈ, ਠੀਕ ਹੈ, ਤੇ ਆ ਆ ਇੱਥੇ ਅਰਧ ਜ਼ੀਰੋ ਆ ਜਿਹੜੀ, ਇੱਕ ਅੱਧੀ ਜ਼ੀਰੋ ਇੱਥੇ ਰਹਿ ਜੂ, ਇੱਕ ਅੱਧੀ ਜ਼ੀਰੋ ਇੱਥੇ ਰਹਿ ਜੂ, ਆਹ ਜ਼ੀਰੋ ਪੂਰੀ ਹੋ ਜਾਊਗੀ। ਠੀਕ ਹੈ, ਫਿਰ ਆਹ ਜ਼ੀਰੋ ਪੂਰੀ ਹੋ ਜੂਗੀ ਤੇ ਆਹ ਜ਼ੀਰੋ ਅੱਧੀ, ਆਹ ਅੱਧੀ ਅੱਧੀ ਇੱਥੇ ਆ ਜੂਗੀ। ਫਿਰ ਜਦੋਂ ਇਹ ਖੁੱਲੂਗਾ ਤਾਂ ਬੇਟਾ ਆਹ ਆਹ ਤੇ ਆਹ ਜ਼ੀਰੋਆਂ ਵੀ ਪੂਰੀਆਂ ਹੋ ਜਾਣਗੀਆਂ। ਠੀਕ ਹੈ, ਆਹ ਜ਼ੀਰੋ ਜਦੋਂ ਪੂਰੀ ਹੋ ਗਈ, ਇਹ ਜ਼ੀਰੋ ਦੇ ਪੈਰਲਲ ਇੱਕ ਜ਼ੀਰੋ ਇੱਥੇ ਆਊਗੀ, ਇਹਦੇ ਪੈਰਲਲ ਇੱਕ ਇੱਥੇ ਬਣ ਗਈ, ਚਾਰ ਜ਼ੀਰੋਆਂ ਇਹ ਹੋ ਗਈਆਂ, ਇੱਕ ਆਹ ਤੇ ਇੱਕ ਆਹ ਜ਼ੀਰੋ ਆ ਜਿਹੜੀ ਸ਼ੋਅ ਕਰੂਗੀ। ਤਾਂ ਬੇਟਾ ਫਿਰ ਤੇਤੀ ਨੰਬਰ ਦੇ ਵਿੱਚ ਜਦੋਂ ਅਸੀਂ ਇਹ ਭਾਗ ਨੂੰ ਧਿਆਨ ਦੇ ਨਾਲ ਦੇਖਦੇ ਹਾਂ ਬੇਟਾ, ਤਾਂ ਆਹ ਆਕ੍ਰਿਤੀ ਹੈ ਜਿਹੜੀ ਸਾਨੂੰ ਬਿਲਕੁਲ ਬਣੀ ਹੋਈ ਦਿਖਾਈ ਦਊਗੀ ਖੋਲ ਕੇ। ਤੇਤੀ ਨੰਬਰ ਦੇ ਵਿੱਚ ਅਸੀਂ ਇਹ ਭਾਗ ਨੂੰ as a right answer tick ਕਰ ਦਵਾਂਗੇ। ਸੋ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਤੇਤੀ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।